ਸਰਹੰਦ ਨਹਿਰ ਤੋਂ ਅੱਗੇ ਜੋ ਨਹਿਰ ਨਿਕਲਦੀ ਹੈ, ਗੁਰਥਲੀ ਦੇ ਪੁਲ ਤੋਂ ਜੋ ਰੌਲ ਦੇ ਪੁਲ ਦੇ ਵਿਚਕਾਰ ਜੋ ਨਹਿਰ ਵਾਲੀ ਜਗ੍ਹਾ ਹੈ, ਇਸ ਵਿੱਚੋਂ ਪੰਜਾਬ ਸਰਕਾਰ ਵੱਲੋਂ, ਮਾਈਨਿੰਗ ਵਿਭਾਗ ਵੱਲੋਂ, ਨਹਿਰੀ ਵਿਭਾਗ ਵੱਲੋਂ ਸਫਾਈ ਕਰਵਾਈ ਗਈ ਸੀ, ਰੇਤਾ ਕਢਵਾਇਆ ਗਿਆ ਸੀ, ਡੀਸਿਲਟਿੰਗ ਕਰਵਾਈ ਗਈ ਸੀ। ਪਿਛਲੇ ਕਈ ਮਹੀਨਿਆਂ ਤੋਂ ਇਹ ਕੰਮ ਚੱਲ ਰਿਹਾ ਸੀ ਤੇ ਹੁਣ ਇਹ ਕੰਮ ਕੰਪਲੀਟ ਹੋ ਚੁੱਕਿਆ। ਤੁਸੀਂ ਦੇਖ ਸਕਦੇ ਹੋ ਕਿ ਰੇਤਾ ਵਿੱਚੋਂ ਕੱਢਿਆ ਜਾ ਚੁੱਕਿਆ ਹੈ ਤੇ ਠੇਕੇਦਾਰ ਨੇ ਰੇਤਾ ਕੱਢ ਕੇ ਵਿੱਚੋਂ ਵੇਚ ਦਿੱਤਾ ਹੈ ਤੇ ਆਪਣੇ ਬਾਹਰ ਕੱਢ ਕੇ ਇਹਨਾਂ ਨੇ ਢੇਰ ਲਗਾਏ ਹੋਏ ਨੇ। ਤੇ ਇਸ ਦੌਰਾਨ ਜੋ ਸੜਕ ਦੀ ਫੈਂਸਿੰਗ ਹੈ, ਜੋ ਨਾਲ ਨਾਲ ਰੇਲਿੰਗ ਲੱਗੀ ਹੋਈ ਸੀ, ਸੀਮੈਂਟਡ ਦੀ ਰੇਲਿੰਗ ਸੀ, ਸੀਮੈਂਟਡ ਦੀ ਜੋ ਆ ਵੱਡੇ ਵੱਡੇ ਬਲੌਕਸ ਲਗਾਏ ਹੋਏ ਸੀ, ਇਹ ਬਹੁਤ ਜਗ੍ਹਾ ਤੋਂ ਤੋੜ ਦਿੱਤੇ ਗਏ ਨੇ, ਪੁੱਟ ਦਿੱਤੇ ਗਏ ਨੇ, ਕਿਉਂਕਿ ਜੋ ਇੱਥੋਂ ਇਹਨਾਂ ਦੇ ਟਿੱਪਰ ਸੀ, ਅੰਦਰੋਂ ਨਹਿਰ ਦੇ ਵਿੱਚੋਂ ਰੇਤਾ ਕੱਢ ਕੇ ਬਾਹਰ ਲੈ ਕੇ ਆਉਂਦੇ ਸੀ। ਤੇ ਹੁਣ ਅੱਜ ਸਵੇਰੇ ਜਦੋਂ ਮੈਂ ਆ ਰਿਹਾ ਸੀ ਤਾਂ ਦੇਖਿਆ ਬਹੁਤ ਵੱਡੇ ਪੱਧਰ ਦੇ ਉੱਪਰ ਇਹ ਇਸ ਤਰ੍ਹਾਂ ਇਸ ਦੇ ਕਿਨਾਰੇ ਟੁੱਟੇ ਹੋਏ ਨੇ। ਜਿਸ ਤਰ੍ਹਾਂ ਕਿ ਪੰਜਾਬ ਵਿੱਚ ਪਿਛਲੇ ਕਈ ਦਿਨਾਂ ਤੋਂ ਧੁੰਦ ਪੈ ਰਹੀ ਹੈ ਤੇ ਇਸ ਰਸਤੇ ਰਾਹੀਂ ਬਹੁਤ ਲੋਕ ਇਸ ਰਸਤੇ ਦਾ ਇਸਤੇਮਾਲ ਕਰਦੇ ਨੇ। ਨੌਕਰੀ ਪੇਸ਼ਾ ਲੋਕ ਵੀ ਇਸ ਰਸਤੇ ਤੋਂ ਆਉਂਦੇ ਨੇ, ਜੋ ਅੱਗੇ ਭਵਾਨੀ ਹੈ, ਬਿਲਾਸਪੁਰ ਹੈ, ਰਾੜਾ ਸਾਹਿਬ ਨੂੰ ਜਾਣ ਵਾਲੇ ਜੋ ਲੋਕ ਨੇ ਜਾਂ ਆਉਣ ਵਾਲੇ ਲੋਕ ਨੇ, ਇਸ ਰਸਤੇ ਦਾ ਇਸਤੇਮਾਲ ਕਰਦੇ ਨੇ। ਤੇ ਕਿਸੇ ਵੀ ਸਮੇਂ ਧੁੰਦ ਦੇ ਵਿੱਚ, ਸਵੇਰੇ ਸ਼ਾਮ ਨੂੰ ਧੁੰਦ ਕਾਫੀ ਪਈ ਹੁੰਦੀ ਹੈ, ਉਹਨਾਂ ਦਾ ਬੈਲੈਂਸ ਵਿਗੜ ਕੇ ਇਸ ਨਹਿਰ ਵਿੱਚ ਗਿਰ ਸਕਦੇ ਨੇ, ਜਾਨੀ ਨੁਕਸਾਨ ਹੋ ਸਕਦਾ ਹੈ। ਨਹਿਰੀ ਵਿਭਾਗ ਦੇ ਬੇਲਦਾਰ ਨਾਲ ਗੱਲਬਾਤ ਹੋਈ, ਉਹ ਉਸ ਦਾ ਕਹਿਣਾ ਸੀ ਕਿ ਅੱਜ ਤੋਂ ਉਹ ਇਸ ਜੋ ਬਲੌਕਸ ਨੇ ਇਹਨਾਂ ਦੀ ਰਿਪੇਅਰ ਦਾ ਕੰਮ ਸ਼ੁਰੂ ਕਰਨ ਜਾ ਰਹੇ ਨੇ ਤੇ ਬਹੁਤ ਜਲਦੀ ਇਹ ਬਲੌਕਸ ਲਗਵਾ ਦਿੱਤੇ ਜਾਣਗੇ। ਸੋ ਇਹ ਹਾਲਾਤ ਨੇ। ਅਗਰ ਇਹਨਾਂ ਦੇ ਵਿਚਕਾਰ ਕੋਈ ਹਾਦਸਾ ਹੋ ਜਾਂਦਾ ਹੈ, ਬਲੌਕ ਲਗਾਉਣ ਤੋਂ ਪਹਿਲਾਂ ਕੋਈ ਹਾਦਸਾ ਹੋ ਜਾਂਦਾ ਹੈ, ਤਾਂ ਉਸ ਦਾ ਜ਼ਿੰਮੇਵਾਰ ਫਿਰ ਕੌਣ ਹੋਵੇਗਾ? ਨਹਿਰੀ ਵਿਭਾਗ ਹੋਵੇਗਾ ਜਾਂ ਉਹ ਠੇਕੇਦਾਰ ਹੋਣਗੇ ਜਿਨ੍ਹਾਂ ਦੁਆਰਾ ਇਹ ਬਲੌਕਸ ਜੋ ਇਹ ਫੈਂਸਿੰਗ ਤੋੜੀ ਗਈ ਹੈ? ਇਸ ਦਾ ਜਵਾਬ ਦੇਣਾ ਬਹੁਤ ਜ਼ਰੂਰੀ ਹੈ। ਇਹਨਾਂ ਲੋਕਾਂ ਨੂੰ ਇਹਨਾਂ ਗੱਲਾਂ ਪ੍ਰਤੀ ਜਵਾਬਦੇਹ ਬਣਾਉਣਾ ਇਹ ਸਾਡਾ ਕੰਮ ਹੈ। ਦੇਖ ਸਕਦੇ ਹੋ ਕਿ ਥਾਂ ਥਾਂ ਤੋਂ ਇਹ ਬਲਾਕ ਤੋੜ ਦਿੱਤੇ ਗਏ ਨੇ। ਕੋਈ ਵੀ ਗੱਡੀ ਜਾਂ ਸਕੂਟਰ, ਮੋਟਰਸਾਈਕਲ ਸਵਾਰ ਇਹਨਾਂ ਜੋ ਟੁੱਟਿਆ ਹੋਇਆ ਰਸਤਾ, ਕਿਉਂਕਿ ਧੁੰਦ ਹੁੰਦੀ ਹੈ, ਧੁੰਦ ਦੇ ਵਿੱਚ ਉਹਨਾਂ ਦਾ ਬੈਲੈਂਸ ਵਿਗੜ ਕੇ, ਕਿਉਂਕਿ ਰੇਤਾ ਪਿਆ, ਰੇਤੇ ਤੋਂ ਸਲਿੱਪ ਕਰਕੇ ਰੋਡ ਦੇ ਉੱਪਰ ਰੇਤਾ ਪਿਆ, ਰੋਡ ਵੀ ਟੁੱਟ ਚੁੱਕਿਆ, ਕਿਉਂਕਿ ਬ- ਬਹੁਤ ਵੱਡੇ ਪੱਧਰ ਦੇ ਉੱਪਰ ਟਿੱਪਰਾਂ ਦੁਆਰਾ ਇਹ ਰਸਤਾ ਇਸਤੇਮਾਲ ਕੀਤਾ।